15 ਮਾਰਚ ਫਗਵਾੜਾ ਦੀ ਧਰਤੀ ਤੋਂ ਪਾਰਟੀ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਉਂਕਿ ਜੋ ਵਾਅਦੇ ਲੋਕਾਂ ਨਾਲ ਕਰਕੇ ਆਮ ਆਦਮੀ ਪਾਰਟੀ ਸਰਕਾਰ 'ਚ ਆਈ ਸੀ, ਸੱਤਾ 'ਚ ਆਈ ਸੀ, ਕਿਸੇ ਵੀ ਵਾਅਦੇ ਤੇ ਔਰ ਕਿਸੇ ਵੀ ਗਰੰਟੀਆਂ ਤੇ ਖਰੀ ਨਹੀਂ ਉਤਰੀ ਔਰ ਰੋਜ਼ਾਨਾ ਜਿਹੜਾ ਹੈਗਾ ਪੂਰਾ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ। ਮਾਵਾਂ ਦੇ ਪੁੱਤ, ਧੀਆਂ ਦੇ ਜਿਹੜੇ ਸੁਹਾਗ ਜਿਹੜੇ ਹੈ ਉਜੜ ਰਹੇ ਆ ਔਰ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਅੰਦਰ ਜ਼ੁਲਮ, ਜ਼ਿਆਦਤੀਆਂ, ਅੱਤਿਆਚਾਰ ਵੱਧ ਰਹੇ ਆ, ਫੇਕ ਐਨਕਾਊਂਟਰ ਹੋ ਰਹੇ ਆ। ਹਰ ਜਗ੍ਹਾ ਮਰਦਾਂਪੁਰ ਦਾ ਜਿਹੜਾ ਨੌਜਵਾਨ ਚੱਕ ਕੇ ਜਿਹੜਾ ਦੂਸਰੇ ਦਿਨ ਉੱਥੇ ਅਬੋਹਰ ਜਾ ਕੇ ਫੇਕ ਐਨਕਾਊਂਟਰ ਕਰਕੇ ਜਿਹੜਾ ਹੈਗਾ ਮਾਰ ਦਿੱਤਾ ਗਿਆ। ਔਰ ਸਿਰਫ ਸਰਕਾਰ ਆਪਣੀ ਜਿਹੜੀ ਹੈਗੀ ਆ ਜਿਹੜੀ ਬਦ ਇੰਤਜ਼ਾਮੀ ਆ, ਉਹਤੇ ਪਰਦਾ ਪਾਉਣ ਵਾਸਤੇ ਗਰੀਬ ਲੋਕਾਂ ਦੇ ਜਿਹੜੇ ਪੁੱਤ ਮਾਰੇ ਜਾ ਰਹੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਹੋ ਸਕਦਾ ਵੀ ਜੋ ਉਹਦੀ ਕਿਸੇ ਇਨਵੋਲਵਮੈਂਟ ਹੋਵੇ, ਪਰੰਤੂ ਜਿਹੜਾ ਕਾਨੂੰਨ ਹੈ, ਕਾਨੂੰਨ ਸਜ਼ਾ ਦੇਵੇ। ਸਿਰਫ ਆਪਣੀ ਜਿਹੜੀ ਨਲਾਇਕੀ ਦੇ ਉੱਤੇ ਸਰਕਾਰ ਪਰਦਾ ਪਾਉਣ ਵਾਸਤੇ ਜਿਹੜੇ ਗਰੀਬ ਪਰਿਵਾਰਾਂ ਦੇ ਵਿੱਚੋਂ ਲੜਕੇ ਚੱਕ ਕੇ ਫੇਕ ਐਨਕਾਊਂਟਰ ਕਰਵਾ ਰਹੇ ਆ। ਨਾਲ ਹੀ ਇੱਥੇ ਜਿਹੜਾ ਬਠੋਈ ਦੀ ਕਲਾਂ ਦੇ ਅੰਦਰ ਤੁਸੀਂ ਦੇਖਿਆ ਵੀ ਜਿਹੜਾ 11.5 ਲੱਖ ਰੁਪਈਆ ਜਿਹੜਾ ਦਲਿਤ ਪਰਿਵਾਰਾਂ ਦੇ ਕੋਲੋਂ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਵਾ ਲਿਆ ਔਰ ਬੀਡੀਓ ਦਫ਼ਤਰ ਦੇ ਅੰਦਰ ਉਹਨਾਂ ਨਾਲ ਇੰਨੀ ਬੇਤਹਾਸ਼ਾ ਕੁੱਟਮਾਰ ਹੋਈ ਕਿ ਉਹਨਾਂ ਨੂੰ ਜਿਹੜਾ ਹਸਪਤਾਲ ਦਾਖਲ ਹੋਣਾ ਪਿਆ ਤੇ ਐਮਐਲਆਰ ਕੱਟੀ ਗਈ। ਲਗਭਗ 2 ਮਹੀਨੇ ਬੀਤਣ ਤੋਂ ਬਾਵਜੂਦ ਵੀ ਐਫਆਈਆਰ ਨੰਬਰ 160 ਜਿਹੜੀ ਹੈ ਦਰਜ ਹੋਈ, ਪਰੰਤੂ ਅਜੇ ਤੱਕ ਸਰਕਾਰ ਨੇ ਇੱਕ ਵੀ ਜਿਹੜੀ ਹੈਗੀ ਆ ਗ੍ਰਿਫਤਾਰੀ ਅਜੇ ਤੱਕ ਨਹੀਂ ਪਾਈ।
ਜਿਹੜਾ ਹੁਣ ਪਾਤੜਾਂ ਜਾ ਕੇ ਆਏ ਹੋ, ਉੱਧਰ ਬੈਠੇ ਦੋ ਬੰਦਿਆਂ ਦੀ ਜਾਨ ਚਲੀ ਗਈ, ਅਭੀ ਤੱਕ ਕੋਈ ਉਹਨਾਂ ਦੇ ਵਿੱਚ ਵੀ ਤੁਸੀਂ ਕੀ ਕਹੋਗੇ ਉਸ ਬਾਰੇ?
ਬਿਲਕੁਲ 9 ਦਿਨ ਹੋ ਗਏ, 9 ਦਿਨ ਹੋ ਗਏ। ਕੋਈ ਆਮ ਆਦਮੀ ਪਾਰਟੀ ਸਰਕਾਰ ਦੇ ਕਿਸੇ ਸਾਥੀ ਦਾ ਜਿਹੜੀ ਗੱਡੀ ਸੀ, ਦੋ ਜਿਹੜੇ ਡਰਾਈਵਰ ਸਾਥੀ ਉਹ ਮਾਰੇ ਗਏ ਔਰ 9 ਦਿਨ ਹੋ ਗਏ, ਪੂਰਾ ਇਲਾਕਾ, ਪੂਰੇ ਇਲਾਕੇ ਦੇ ਲੋਕ ਬੈਠੇ ਆ।
ਉਹ ਪੁਲਿਸ ਮੁਲਾਜ਼ਮ ਦੀ ਗੱਡੀ ਦੱਸ ਰਹੇ, ਪੁਲਿਸ ਮੁਲਾਜ਼ਮ ਦੀ ਗੱਡੀ ਦੱਸੀ ਗਈ ਹੈ।
ਹਾਂ, ਉਹ ਜਿਹੜਾ ਉਹ ਇਨਵੋਲਵਮੈਂਟ ਹੈ ਉਹਦੀ ਆਮ ਆਦਮੀ ਪਾਰਟੀ ਦੇ ਚ ਪਹੁੰਚ ਹੈ। ਇਸ ਕਰਕੇ ਜਿਹੜਾ ਅਜੇ ਸਰਕਾਰ ਜਿਹੜੀ ਹੈਗੀ ਆ ਮਤਲਬ ਜਿਹੜਾ ਉਹਨਾਂ ਨੂੰ ਇਨਸਾਫ ਦੇਣ ਵਾਸਤੇ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸੇ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਹੋਈ ਹੈ ਤੇ ਬਹੁਜਨ ਸਮਾਜ ਪਾਰਟੀ ਨੇ ਇਹ ਪੂਰੇ ਮਾਮਲਿਆਂ ਨੂੰ ਲੈ ਕੇ, ਖਾਸ ਤੌਰ ਤੇ ਬਠੋਈ ਦਾ ਮਾਮਲਾ ਜਿਹੜਾ ਅਜੇ ਤੱਕ ਦੋ ਪਰਚਾ ਦਰਜ ਹੋਏ ਨੂੰ ਵੀ 2 ਮਹੀਨੇ ਹੋ ਗਏ ਆ ਲਗਭਗ, ਇੱਥੇ ਦਾ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਔਰ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮਘਦਾ ਰਹੀਂ ਵੇ ਕਮੀਆਂ, ਇਹ ਜਿਹੜਾ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਇਹ ਗਾਣੇ ਗਾਉਣ ਵਾਲਾ ਜਿਹੜਾ ਮੁੱਖ ਮੰਤਰੀ ਹੈ, ਦਲਿਤਾਂ ਗਰੀਬਾਂ ਕੋਲੋਂ 11.5 ਲੱਖ ਰੁਪਈਆ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਵਾ ਕੇ ਔਰ 11.5 ਇੰਚ ਦਾ ਵੀ ਜਿਹੜਾ ਉਹਨਾਂ ਨੂੰ ਜਿਹੜਾ ਮੌਕੇ ਤੇ ਕਬਜ਼ਾ ਨਹੀਂ ਦਿੱਤਾ ਗਿਆ।
ਰਾਣੀ ਸਾਹਿਬ, 2027 की तैयारी लगती है थोड़ी, मतलब कोई समझौता हो सकता है किसी पार्टी ਨਾਲ?
ਦੇਖੋ, 2027 ਦੇ ਵਿੱਚ ਅਸੀਂ ਪੂਰੇ ਪੰਜਾਬ 'ਚ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ। ਹਰ ਵਰਗ ਜਿਹੜਾ ਇਸ ਸਰਕਾਰ ਦੇ ਵਿੱਚ ਦੁਖੀ ਹੈ। ਪੰਜਾਬ ਸੰਭਾਲੋ ਮੁਹਿੰਮ ਦੇ ਨਾਲ ਹਰ ਇੱਕ ਵਰਗ ਜਿਹੜਾ, ਭਾਵੇਂ ਕਿਸਾਨ ਹੈ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ, ਦਲਿਤ ਹੈ, ਪਛੜੇ ਹੈ, ਹਰ ਵਰਗ ਬੜੀ ਤੇਜ਼ੀ ਨਾਲ ਜੁੜ ਰਿਹਾ। ਅਸੀਂ ਸਿਰਫ ਜਿਹੜਾ 2027 ਦੇ ਵਿੱਚ ਅਸੀਂ ਸਮਾਜਿਕ ਗੱਠਜੋੜ ਕਰਕੇ ਇਹ ਜਿਹੜੀ ਹੈ, ਇਹ ਜਿਹੜੀਆਂ ਸਾਰੀਆਂ ਸਰਕਾਰਾਂ ਫੇਲ ਹੋਈਆਂ ਸਮੇਂ-ਸਮੇਂ ਦੇ ਉੱਤੇ, ਅਕਾਲੀ, ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ ਸਰਕਾਰ, ਪੰਜਾਬੀਆਂ ਨੇ ਸਾਰੀਆਂ ਜਿਹੜੀਆਂ ਸਰਕਾਰਾਂ ਨੂੰ ਦੇਖ ਲਿਆ ਔਰ ਬਹੁਜਨ ਸਮਾਜ ਪਾਰਟੀ ਸੱਦਾ ਦਿੰਦੀ ਹੈ ਹਰ ਪੰਜਾਬੀ ਨੂੰ, ਦਰਦਮੰਦ ਪੰਜਾਬੀ ਨੂੰ।
ਕੋਈ ਸਮਝੌਤਾ ਹੋ ਸਕਦਾ ਕਿਸੇ ਪਾਰਟੀ ਨਾਲ ਸਮਝੌਤਾ ਹੋਣ ਦੀ ਉਮੀਦ ਹੈ?
ਨਹੀਂ, ਅਸੀਂ ਦੇਖੋ ਫਿਲਹਾਲ ਅਸੀਂ ਆਪਣੇ ਸੰਗਠਨ ਨੂੰ, ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰਨ 'ਚ ਲੱਗੇ ਹੋਏ ਆ ਤੇ ਉਹਦੇ 'ਚ ਜਿਹੜਾ ਅਸੀਂ ਜਿਹੜਾ ਗੱਠਜੋੜ ਹੈ, ਸਮਾਜਿਕ ਗੱਠਜੋੜ ਬਣਾਉਣ ਨੂੰ ਜ਼ਿਆਦਾ ਤਰਜੀਹ ਦਿੰਦੇ ਆ ਕਿ ਜਿਹੜਾ ਸਥਾਈ ਔਰ ਟਿਕਾਊ ਵੀ ਰਹਿੰਦਾ। ਇਸ ਕਰਕੇ ਹਰ ਜਾਤੀ, ਹਰ ਵਰਗ, ਹਰ ਧਰਮ ਦੇ ਲੋਕਾਂ ਨੂੰ ਅਸੀਂ ਪਾਰਟੀ ਦੇ ਨਾਲ ਪੰਜਾਬ ਸੰਭਾਲੋ ਮੁਹਿੰਮ ਤਹਿਤ ਜੋੜ ਰਹੇ।
ਰਾਣੀ ਸਾਹਿਬ, ਕਈ ਪੰਚਾਇਤਾਂ ਵੱਲੋਂ ਇਸ ਲਵ ਮੈਰਿਜ ਬੱਚੇ ਕਰ ਲੈਂਦੇ ਕੁੜੀਆਂ ਮੁੰਡੇ ਪਿੰਡਾਂ ਦੇ ਵਿੱਚ ਲਾ ਲਓ, ਹੁਣ ਪਿੰਡ 'ਚ ਬਾਈਕਾਟ ਹੋ ਰਿਹਾ, ਉਹਨਾਂ ਦਾ ਬਹਿਸ਼ਕਾਰ ਕੀਤਾ ਜਾ ਰਿਹਾ ਕਾਫੀ ਥਾਵਾਂ ਤੇ, ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ?
ਦੇਖੋ, ਬਹੁਜਨ ਸਮਾਜ ਪਾਰਟੀ ਤਾਂ ਸਮਾਜਿਕ ਗੱਠਜੋੜ ਨੂੰ ਜਿਹੜਾ ਪਹਿਲ ਦੇ ਰਹੀ ਹੈ ਤੇ ਜਿਹੜਾ ਇਹ ਜੇਕਰ ਕਿਸੇ ਜਿਹੜਾ ਲਾਅ ਐਂਡ ਆਰਡਰ ਨੂੰ ਜਾਂ ਕਿਸੇ ਕਾਨੂੰਨ ਦੀ ਅਵਗਿਆ ਕੋਈ ਕਰਦਾ, ਕਾਨੂੰਨ ਆਪਣੇ ਤਰੀਕੇ ਨਾਲ ਉਹਨਾਂ ਨੂੰ ਸਜ਼ਾ ਦੇਵੇ ਤੇ ਇਸ ਵਾਸਤੇ ਜਿਹੜੀ ਬਹੁਜਨ ਸਮਾਜ ਪਾਰਟੀ ਉਹਦੇ 'ਚ ਹਸਤକ୍ଷੇਪ ਨਹੀਂ ਕਰਨਾ ਚਾਹੁੰਦੀ।
ਨਹੀਂ, ਜਿਹੜੇ ਮੇਰਾ ਸਵਾਲ ਆਪ ਨੂੰ ਜਿਹੜਾ ਹੈ ਵੀ ਜਿਸ ਤਰ੍ਹਾਂ ਬੱਚੇ ਲਵ ਮੈਰਿਜ ਕਰ ਲੈਂਦੇ ਹੈ ਪਿੰਡਾਂ ਦੇ ਵਿੱਚ, ਉਹਨਾਂ ਨੂੰ ਪਿੰਡਾਂ ਤੋਂ ਕੱਢਿਆ ਜਾ ਰਿਹਾ ਹੈ ਵੀ ਤੁਸੀਂ ਪਿੰਡ ਨਹੀਂ ਰਹਿ ਸਕਦੇ, ਪੰਚਾਇਤਾਂ ਫੈਸਲਾ ਕਰ ਰਹੇ ਹੈ। ਇਹ ਤਾਂ ਮੰਨ ਲਓ ਜੋ ਹਾਈ ਕੋਰਟ ਤੋਂ ਕੋਈ ਕੋਰਟ ਮੈਰਿਜ ਕਰਕੇ ਆਉਂਦਾ ਹੈ ਤਾਂ ਬੱਚੇ ਨਾ ਬਾਲਿਗ ਹੈ ਫਿਰ ਕਰਦੇ ਹੈ, ਉਸਕੇ ਬਾਅਦ ਇਸ ਤਰ੍ਹਾਂ
ਦੇਖੋ, ਭਾਰਤੀ ਸੰਵਿਧਾਨ ਦੇ ਦਾਇਰੇ ਦੇ ਅੰਦਰ ਰਹਿ ਕੇ ਜੇ ਕੋਈ ਵੀ ਕੰਮ ਹੁੰਦਾ ਤੇ ਕਿਉਂਕਿ ਬਹੁਜਨ ਸਮਾਜ ਪਾਰਟੀ National ਪਾਰਟੀ ਆ, ਭਾਰਤੀ ਸੰਵਿਧਾਨ ਦਾ ਜਿਹੜਾ ਹੈਗਾ ਅਸੀਂ ਸਨਮਾਨ ਕਰਦੇ ਆ। ਜੋ ਸੰਵਿਧਾਨਕ ਜਿਹੜਾ ਕਾਇਦੇ ਦੇ ਅੰਦਰ ਰਹਿ ਕੇ ਕੋਈ ਵੀ ਦੂਸਰਾ ਹੁੰਦੀ ਆ ਕੋਈ ਗੱਲ, ਅਸੀਂ ਤਾਂ ਉਹਦਾ ਸਤਿਕਾਰ ਹੀ ਕਰਾਂਗੇ।
ਪੰਚਾਇਤਾਂ ਬਾਈਕਾਟ ਕਰਦੀਆਂ, ਉਹਨਾਂ ਪਿੰਡਾਂ ਤੋਂ ਕੱਢ ਰਹੇ ਉਹਨਾਂ ਨੂੰ ਵੀ ਤੁਹਾਡਾ ਕੋਈ ਪਿੰਡ 'ਚ ਰਹਿਣ ਦਾ ਅਧਿਕਾਰ ਨਹੀਂ।
ਦੇਖੋ, ਇਹ ਪੰਚਾਇਤਾਂ ਸਮਾਜਿਕ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਸਮਾਜਿਕ ਤੌਰ 'ਤੇ ਵੀ ਕਈ ਵਿਚਾਰਾਂ ਕਰਨੀਆਂ ਹੁੰਦੀਆਂ ਸਮਾਜ ਦੇ ਵਿੱਚ, ਸਮਾਜ ਦਾ ਹਿੱਸਾ ਉਹ ਵੀ, ਤੇ ਬੱਚੇ ਜਿਹੜੇ ਹੈਗੇ ਆ, ਨੌਜਵਾਨ ਹੈਗੇ ਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰਨੀ ਚਾਹਾਂਗੇ ਕਿ ਆਪਣੇ ਮਾਂ-ਬਾਪ ਦੀ ਗਰਿਮਾ ਨੂੰ ਵੀ ਧਿਆਨ 'ਚ ਰੱਖਣ। ਸਮਾਜ ਦੇ ਅੰਦਰ ਅਸੀਂ ਸਮਾਜਿਕ ਪ੍ਰਾਣੀ ਆ, ਸਮਾਜਿਕ ਕਦਰਾਂ ਕੀਮਤਾਂ ਦਾ ਵੀ ਖਿਆਲ ਰੱਖਣਾ ਜ਼ਰੂਰੀ ਹੈ।
ਠੀਕ ਹੈ ਸਰ, thank you.
Bahujan Samaj party ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ, ਉਹਨਾਂ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਗਈ, ਜਿਹਦੇ ਤਹਿਤ ਪਿੰਡਾਂ ਤੱਕ ਇਹ ਆਵਾਜ਼ ਪਹੁੰਚਾਉਣੀ ਹੈ ਬਹੁਜਨ ਸਮਾਜ ਪਾਰਟੀ ਨੇ। ਔਰ ਪੂਰੇ ਜ਼ਿਲ੍ਹੇ ਵਿੱਚ ਜੋ ਦਲਿਤ ਭਾਈਚਾਰੇ ਨਾਲ ਬਹੁਤ ਅੱਤਿਆਚਾਰ ਹੋ ਰਹੇ ਆ, ਕੋਈ ਸੁਣਵਾਈ ਨਹੀਂ, ਸਰਕਾਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ। ਜਿਹਦੇ ਵਿੱਚ ਇੱਕ ਵੱਡਾ ਮੈਟਰ ਪਿੰਡ ਬਠੋਈ ਕਲਾਂ ਦਾ ਵੀ ਆ, ਜਿਹਦੇ ਵਿੱਚ ਦਲਿਤ ਭਾਈਚਾਰੇ ਦੇ ਲੋਕਾਂ ਵੱਲੋਂ ਸਰਕਾਰ ਵੱਲੋਂ ਜੋ ਬੋਲੀ ਰੱਖੀ ਸੀ ਉਹਦੇ ਪੈਸੇ ਭਰਾਏ ਗਏ। BDPO ਦਫ਼ਤਰ ਪਟਿਆਲਾ ਵਿਖੇ ਉੱਥੇ ਕੁੱਟਮਾਰ ਕੀਤੀ ਗਈ ਦਲਿਤ ਲੋਕਾਂ ਦੀ ਔਰ ਪੈਸੇ ਭਰਾ ਕੇ ਰਸੀਦਾਂ ਵੀ ਕੱਟ ਦਿੱਤੀਆਂ, ਪਰ ਹਜੇ ਤੱਕ ਉਹਨਾਂ ਨੂੰ ਕੋਈ ਕਬਜ਼ਾ ਜ਼ਮੀਨ ਦਾ ਨਹੀਂ ਦਿੱਤਾ ਗਿਆ ਔਰ ਨਾ ਹੀ ਦੋਸ਼ੀਆਂ ਖਿਲਾਫ ਕਾਰਵਾਈ ਹੋਈ।
ਇਧਰ ਮੋਹਨ ਚੰਦ ਜੀ, ਜਿਹੜਾ ਇਹ ਪੰਜਾਬ ਬਚਾਓ ਮੁਹਿੰਮ ਹੈ, ਇਸ ਮੁਹਿੰਮ ਦੇ ਵਿੱਚ ਕਿਸ ਤਰ੍ਹਾਂ ਦੇ ਮੁੱਦੇ ਲੈ ਕੇ?
ਇਹ ਜੋ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਜੋ ਚਲਾਈ ਗਈ ਆ, ਇਹਦਾ ਮੁੱਖ ਮਕਸਦ ਪੰਜਾਬ ਦੇ ਵਿੱਚੋਂ ਜੋ ਅੱਜ ਕੱਲ੍ਹ ਪੰਜਾਬ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਿਹਾ, ਉਹਦੇ ਵਿੱਚ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ ਇਹਦੇ ਤਹਿਤ ਕੰਮ ਕੀਤਾ ਜਾ ਰਿਹਾ। ਔਰ ਜੋ ਸਿੱਖਿਆ ਦਾ ਅਧਿਕਾਰ, ਮੁਫਤ ਸਿੱਖਿਆ ਦਾ ਅਧਿਕਾਰ, ਜੋ ਕਿ 2016 ਤੋਂ ਇਹ ਬਿੱਲ ਪਾਸ ਹੋਇਆ ਔਰ ਅੱਜ ਤੱਕ ਧਰਾਤਲ 'ਤੇ ਲਾਗੂ ਨਹੀਂ ਹੈ, ਇਸ ਨੂੰ ਲੈ ਕੇ ਔਰ ਰੁਜ਼ਗਾਰ ਨੂੰ ਲੈ ਕੇ, ਸਿਹਤ ਸਮੱਸਿਆਵਾਂ ਨੂੰ ਲੈ ਕੇ ਪੰਜਾਬ ਦੀ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਘਰ ਘਰ ਤੇ ਪਿੰਡ ਪਿੰਡ ਜਾ ਰਹੀ ਆ ਔਰ ਬਹੁਤ ਵਧੀਆ ਬਹੁਜਨ ਸਮਾਜ ਪਾਰਟੀ ਨੂੰ ਹੁੰਗਾਰਾ ਵੀ ਮਿਲ ਰਿਹਾ, ਲੋਕ ਸਾਡੇ ਨਾਲ ਜੁੜ ਰਹੇ ਆ। ਹਾਂਜੀ, 2027 ਦੇ ਵਿੱਚ ਬਹੁਜਨ ਸਮਾਜ ਪਾਰਟੀ, ਜਿਵੇਂ ਕੱਲ੍ਹ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦਾ ਬਿਆਨ ਵੀ ਆਇਆ ਕਿ ਬਹੁਜਨ ਸਮਾਜ ਪਾਰਟੀ ਆਪਣੇ ਦਮ 'ਤੇ ਇਕੱਲਿਆਂ ਹੀ ਵਿਧਾਨ ਸਭਾ ਦੀ ਚੋਣ ਲੜੇਗੀ ਔਰ ਜਿੱਤ ਪ੍ਰਾਪਤ ਕਰੇਗੀ।